ਗੁਰੂ ਕਲਗੀਧਰ ਪਾਤਸ਼ਾਹ ਵੀ ਆਪਣੇ ਨਾਲ ਬਾਜ ਰੱਖਦੇ ਸੀਗੇ। ਇਹ ਬਾਜ ਦਾ ਇਤਿਹਾਸ ਕੀ ਆ?
ਜਿਹੜਾ ਬਾਜ ਰੱਖਣ ਦਾ ਇਤਿਹਾਸ ਹੈ ਨਾ, ਇਹ ਛੇਵੇਂ ਪਾਤਸ਼ਾਹ ਤੋਂ ਸ਼ੁਰੂ ਹੋ ਗਿਆ ਸੀ। ਪਹਿਲੀ ਜਿਹੜੀ ਲੋਹਗੜ੍ਹ ਅੰਮ੍ਰਿਤਸਰ ਸਾਹਿਬ ਜੰਗ ਹੋਈ, ਉਹ ਬਾਜ ਤੋਂ ਹੀ ਹੋਈ ਸੀ। ਸਮੇਂ ਦਾ ਜਹਾਂਗੀਰ ਕੇ ਕਿਹੜਾ ਸੀ, ਉਹਦਾ ਬਾਜ ਉੱਡ ਰਿਹਾ ਸੀ, ਮਹਾਰਾਜ ਨੇ ਆਪਣਾ ਪਿੱਛੇ ਬਾਜ ਛੱਡਤਾ, ਕਿਉਂਕਿ ਸਾਨੂੰ ਗੁੱਸਾ ਮਹਾਰਾਜ ਨੂੰ ਮਤਲਬ ਹੈਗਾ ਸੀਗਾ ਗੁਰੂ ਅਰਜਨ ਦੇਵ ਦੀ ਸ਼ਹੀਦੀ ਤੋਂ ਬਾਅਦ ਤੇ ਮੀਰੀ ਪੀਰੀ ਦਾ ਸਿਧਾਂਤ ਚਲਾਉਣਾ ਸੀ ਆਪਾਂ। ਉਹ ਜਦੋਂ ਬਾਜ ਛੱਡਿਆ ਤਾਂ ਉਹਨੇ ਉਹਦਾ ਬਾਜ ਚੁੱਕ ਕੇ ਥੱਲੇ ਲੈ ਆਂਦਾ। ਫਿਰ ਔਰੰਗਜ਼ੇਬ ਜਿਹੜਾ ਉਸ ਟਾਈਮ ਦਾ ਹੈਗਾ ਸੀ ਜਹਾਂਗੀਰ, ਉਹ ਕਹਿੰਦਾ ਭਾਈ ਮੇਰਾ ਬਾਜ ਦੇ ਦਿਓ। ਮਹਾਰਾਜ ਕਹਿੰਦੇ ਅਜੇ ਤੁਹਾਡਾ ਇੱਕ ਬਾਜ ਹੋਇਆ ਤਾਂ ਤੁਹਾਡੇ ਤਾਜ ਵੀ ਖੋਣੇ ਆ।
ਕਿ ਚਿੜੀਆਂ ਦੇ ਨਾਲ ਮੈਂ ਬਾਜ ਲੜਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਊਂ। ਇਹਦਾ ਇਤਿਹਾਸ ਵੀ ਦੱਸੋ, ਕਿਉਂ ਗੁਰੂ ਪਾਤਸ਼ਾਹ ਨੇ ਇਹ ਅਖਾਣ ਬੋਲੀ ਸੀ?
ਫਿਰ ਇੱਕ ਚਿੜੀ ਨੂੰ ਅੰਮ੍ਰਿਤ ਛਕਾਇਆ ਗਿਆ, ਬਾਜਾਂ ਦੇ ਨਾਲ ਲੜਾਇਆ, ਚਿੜੀ ਨੇ ਬਾਜ ਤੋੜ ਕੇ ਘੱਤਿਆ। ਫਿਰ ਮਹਾਰਾਜ ਕਹਿੰਦੇ ਚਿੜੀਆਂ ਸੇ ਮੈਂ ਬਾਜ ਲਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਊਂ। ਫਿਰ ਮਹਾਰਾਜ ਕਹਿੰਦੇ ਕਿ ਆ ਲਓ, ਚਿੜੀਆਂ ਵੀ ਹੁਣ ਜਿਹੜੀਆਂ ਲੜਨਗੀਆਂ। ਹੁਣ ਦੇਖੋ ਅੱਜ ਸਿੰਘਣੀਆਂ ਵਾ ਅੰਮ੍ਰਿਤ ਛਕਦੀਆਂ ਬੀਬੀਆਂ ਇਸਤਰੀਆਂ, ਉਹ ਵੀ ਭਾਰੂ ਪੈਂਦੀਆਂ ਨੇ, ਜਿਵੇਂ ਹੁਣ ਮਾਤਾ ਹਰਸ਼ਰਨ ਕੌਰ ਜੀ। ਉਹ ਤੋਂ ਬਾਅਦ ਜਿਹੜੇ ਦਸ਼ਮੇਸ਼ ਪਿਤਾ ਜੀ ਆਏ, ਉਹਨਾਂ ਨੇ ਵੀ ਆਪਣੇ ਹੱਥ ਦੇ ਉੱਤੇ ਬਾਜ ਸਜਾਇਆ ਸੀ। ਅੱਗੋਂ ਉਹਨਾਂ ਦੇ ਆਪਾਂ ਪੁੱਤਰ ਆ, ਜਿਹੜੀ ਪਿਓ ਦੀ ਰਵਾਇਤ ਉਹ ਆਪਾਂ ਜ਼ਰੂਰ ਗਾਂਹ ਤੋਰੀ ਹੋਈ ਆ। ਜਿਹੜਾ ਬਾਜ ਆ ਇਹ ਕਦੀ ਗੁਲਾਮ ਨਹੀਂ ਰਹਿ ਸਕਦਾ। ਇਹਦੀ ਉਮਰ 60 ਸਾਲ ਹੁੰਦੀ ਆ। ਜਦੋਂ ਇਹ 40 ਸਾਲ ਦੀ ਉਮਰ ਦੇ ਵਿੱਚ ਹੁੰਦਾ, ਇਹ 'ਤੇ ਇੱਕ ਇਹੋ ਜਿਹੀ ਮੁਸੀਬਤ ਬਣ ਜਾਂਦੀ ਆ, ਜਾਂ ਤੇ ਇਹਨੂੰ ਮਰਨਾ ਪੈਂਦਾ ਜਾਂ ਇਹਨੂੰ ਫਿਰ ਦਰਦ ਝੱਲਣਾ ਪੈਂਦਾ। 40 ਸਾਲ ਦੀ ਉਮਰ ਦੇ ਇਹਦੀ ਚੁੰਝ ਜਿਹੜੀ ਵੱਡੀ ਹੋ ਜਾਂਦੀ ਆ, ਜਿਹਦੇ ਨਾਲ ਕਿ ਇਹ ਸ਼ਿਕਾਰ ਖਾ ਨਹੀਂ ਪਾਉਂਦਾ। ਇਹਦੇ ਜਿਹੜੇ ਪੰਜੇ ਆ ਬਹੁਤ ਜ਼ਿਆਦਾ ਵੱਧ ਜਾਂਦੇ ਆ, ਜਿਹਦੇ ਨਾਲ ਇਹ ਸ਼ਿਕਾਰ ਨੂੰ ਫੜ ਨਹੀਂ ਪਾਉਂਦਾ। ਫਿਰ ਇਹ ਸੋਚਦਾ ਕਿ ਮੈਂ ਸ਼ਿਕਾਰ ਹੋਰ ਨਾਲੋਂ ਚੰਗਾ ਇਹ ਖੁੱਲ੍ਹੇ ਇਲਾਕੇ ਚਲ ਜਾਂਦਾ ਪਹਾੜਾਂ ਦੇ। ਸਭ ਤੋਂ ਪਹਿਲੇ ਜਾ ਕੇ ਉੱਥੇ ਆਪਣੀ ਚੁੰਝ ਤੋੜਦਾ ਵਾ।
ਅੱਛਾ,
ਜਦੋਂ ਚੁੰਝ ਤੋੜਦਾ ਬਹੁਤ ਜ਼ਿਆਦਾ ਤਕਲੀਫ ਹੁੰਦੀ ਆ ਇਹਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਪੰਜੇ ਤੋੜਦਾ ਆਪਣੇ। 6 ਮਹੀਨਿਆਂ ਬਾਅਦ, 7 ਮਹੀਨਿਆਂ ਬਾਅਦ ਇਹਦੀ ਚੁੰਝ ਹੁੰਦੀ ਆ। ਸਭ ਤੋਂ ਪਹਿਲੇ ਆਪਣੇ ਪਰ ਕੱਢਦਾ ਵਾ ਭਾਰੇ ਹੋਏ, ਫਿਰ ਭਾਰੇ ਉਧਰ ਉਹਦੇ ਜਿਹੜੇ ਨੌ ਵੀ ਆ ਜਾਂਦੇ, ਚੁੰਝ ਹੀ ਬਰਾਬਰ ਹੋ ਗਈ। ਫਿਰ ਇਹ ਆਪਣਾ ਸ਼ਿਕਾਰ ਕਰਨ ਦੇ ਫਿਰ ਆ ਜਾਣੀ ਆਪਣੀ 20 ਸਾਲ ਦੀ ਉਮਰ ਇੱਕ ਹਿਸਾਬ ਦੀ ਯੰਗ ਹੋ ਕੇ ਜੀਂਦਾ ਏ,
ਮਤਲਬ ਫਿਰ ਦੁਬਾਰੇ ਜਨਮ ਹੋ ਜਾਂਦਾ ਗਾ।
ਦੁਬਾਰਾ ਹੀ ਜਨਮ ਹੁੰਦਾ ਇਹਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸਿੱਖ ਇਤਿਹਾਸ ਦੀ ਗੱਲ ਹੁੰਦੀ ਹੈ ਜਾਂ ਸਿੱਖ ਇਤਿਹਾਸ ਦੇ ਪੰਨੇ ਫਰੋਲੇ ਜਾਂਦੇ ਆ, ਤਾਂ ਉਸ ਦੇ ਵਿੱਚ ਇੱਕ ਪੰਨਾ ਆਉਂਦਾ ਜਿਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਭ ਤੋਂ ਲਾਡਲੇ ਬਾਜ ਦਾ ਵੀ ਜ਼ਿਕਰ ਹੁੰਦਾ। ਕਲਗੀਆਂ ਵਾਲੇ ਪਾਤਸ਼ਾਹ ਨੇ ਬਾਜ ਰੱਖਿਆ ਅਤੇ ਕਲਗੀਆਂ ਵਾਲੇ ਪਾਤਸ਼ਾਹ ਨੇ ਜੋ ਅਖਾਣ ਕਹੀ, ਇਨ ਚਿੜੀਆਂ ਸੇ ਮੈਂ ਬਾਜ ਲੜਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਊਂ। ਤਾਂ ਉਹ ਬਾਜ ਅੱਜ ਗੁਰੂ ਕੀਆਂ ਲਾਡਲੀਆਂ ਫੌਜਾਂ ਵੀ ਰੱਖਦੀਆਂ ਨੇ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਿੱਥੇ ਸ਼ਹੀਦੀ ਜੋੜ ਮੇਲ ਚੱਲ ਰਹੇ ਨੇ, ਉੱਥੇ ਸ਼ਹੀਦੀ ਜੋੜ ਮੇਲ ਦੇ ਦੌਰਾਨ ਸਿੰਘ ਵੀਰ ਪਹੁੰਚਿਆ।
ਜਿਸ ਨੇ ਬਾਜ ਪਾਲਿਆ ਹੋਇਆ ਹੈਗਾ ਅਤੇ ਆਪਾਂ ਇਹਨਾਂ ਵੀਰ ਦੇ ਨਾਲ ਗੱਲਬਾਤ ਕਰਾਂਗੇ। ਇਹ ਬਾਜ ਦਾ ਨਾਮ ਵੀਰ ਨੇ ਤੂਫਾਨ ਸਿੰਘ ਰੱਖਿਆ ਹੈਗਾ ਤੇ ਹੈਗਾ ਵੀ ਬਿਲਕੁਲ ਤੂਫਾਨ ਆ। ਤੇ ਹੁਣ ਤੁਸੀਂ ਦੇਖਿਆ ਕਿ ਕਿਵੇਂ ਇਹਨੇ ਹੁਣੇ ਉਡਾਰੀ ਮਾਰਨ ਦੀ ਕੋਸ਼ਿਸ਼ ਕੀਤੀ। ਬਾਕੀ ਆਪਾਂ ਸਿੰਘ ਸਾਹਿਬ ਤੋਂ ਜਿਹੜੀ ਜਾਣਕਾਰੀ ਲੈਂਦੇ ਆ ਇਹਦੇ ਬਾਰੇ, ਬਾਜ ਬਾਰੇ, ਕਿਉਂਕਿ ਇਹਦਾ ਆਪਣਾ ਇੱਕ ਇਤਿਹਾਸ ਆ ਬਾਜ ਦਾ, ਕਿਉਂ ਗੁਰੂ ਪਾਤਸ਼ਾਹ ਬਾਜ ਨੂੰ ਆਪਣੇ ਨਾਲ ਰੱਖਦੇ ਸੀ, ਇਹ ਵੀ ਇੱਕ ਇਤਿਹਾਸ ਆ ਤੇ ਉਸ ਇਤਿਹਾਸ ਨੂੰ ਜਾਣਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਇਹ ਬਾਜ ਦੇ ਬਾਰੇ ਸਾਨੂੰ ਜਾਣਕਾਰੀ ਦਿਓ। ਅੱਜ ਗੁਰੂ ਕਲਗੀਧਰ ਪਾਤਸ਼ਾਹ ਵੀ ਆਪਣੇ ਨਾਲ ਬਾਜ ਰੱਖਦੇ ਸੀਗੇ, ਇਹ ਬਾਜ ਦਾ ਇਤਿਹਾਸ ਕੀ ਆ?
ਬਾਬਾ ਜੀ ਦੇਖੋ, ਜਿਹੜਾ ਬਾਜ ਰੱਖਣ ਦਾ ਇਤਿਹਾਸ ਹੈ ਨਾ, ਇਹ ਛੇਵੇਂ ਪਾਤਸ਼ਾਹ ਤੋਂ ਸ਼ੁਰੂ ਹੋ ਗਿਆ ਸੀ। ਜਿਹੜਾ ਪਹਿਲਾ ਬਾਜ ਹੈ ਛੇਵੇਂ ਪਾਤਸ਼ਾਹ ਨੇ ਰੱਖਿਆ, ਔਰ ਪਹਿਲੀ ਜਿਹੜੀ ਲੋਹਗੜ੍ਹ ਅੰਮ੍ਰਿਤਸਰ ਸਾਹਿਬ ਜੰਗ ਹੋਈ, ਉਹ ਬਾਜ ਤੋਂ ਹੀ ਹੋਈ ਸੀ।
ਅੱਛਾ।
ਮਹਾਰਾਜ ਆਪਣੇ ਬੈਠੇ ਹੋਏ ਸੀ ਬਿਬੇਕ ਸਰ ਸ਼ਾਹ, ਜਿਹੜਾ ਵੀ ਉਸ ਸਮੇਂ ਦਾ ਜਹਾਂਗੀਰ ਕੇ ਕਿਹੜਾ ਸੀ, ਉਹਦਾ ਬਾਜ ਉੱਡ ਰਿਹਾ ਸੀ।
ਹੂੰ
ਮਹਾਰਾਜ ਨੇ ਆਪਣਾ ਪਿੱਛੇ ਬਾਜ ਛੱਡਤਾ, ਕਿਉਂਕਿ ਸਾਨੂੰ ਗੁੱਸਾ ਮਹਾਰਾਜ ਨੂੰ ਮਤਲਬ ਹੈਗਾ ਸੀਗਾ ਗੁਰੂ ਅਰਜਨ ਦੇਵ ਦੀ ਸ਼ਹੀਦੀ ਤੋਂ ਬਾਅਦ ਤੇ ਮੀਰੀ ਪੀਰੀ ਦਾ ਸਿਧਾਂਤ ਚਲਾਉਣਾ ਸੀ ਆਪਾਂ।
ਹੂੰ
ਉਹ ਜਦੋਂ ਬਾਜ ਛੱਡਿਆ ਤਾਂ ਉਹਨੇ ਉਹਦਾ ਬਾਜ ਚੁੱਕ ਕੇ ਥੱਲੇ ਲੈ ਆਂਦਾ। ਫਿਰ ਔਰੰਗਜ਼ੇਬ ਜਿਹੜਾ ਉਸ ਟਾਈਮ ਦਾ ਹੈਗਾ ਸੀ ਜਹਾਂਗੀਰ, ਉਹ ਕਹਿੰਦਾ ਭਾਈ ਮੇਰਾ ਬਾਜ ਦੇ ਦਿਓ। ਮਹਾਰਾਜ ਕਹਿੰਦੇ ਅਜੇ ਤੁਹਾਡਾ ਇੱਕ ਬਾਜ ਹੋਇਆ ਤਾਂ ਤੁਹਾਡੇ ਤਾਜ ਵੀ ਖੋਹਣੇ ਆ। ਉਹ ਤੋਂ ਬਾਅਦ ਜਿਹੜੇ ਦਸ਼ਮੇਸ਼ ਪਿਤਾ ਜੀ ਆਏ, ਉਹਨਾਂ ਨੇ ਵੀ ਆਪਣੇ ਹੱਥ ਦੇ ਉੱਤੇ ਬਾਜ ਸਜਾਇਆ ਸੀ। ਅੱਗੋਂ ਉਹਨਾਂ ਦੇ ਆਪਾਂ ਪੁੱਤਰ ਆ, ਜਿਹੜੀ ਪਿਓ ਦੀ ਰਵਾਇਤ ਉਹ ਆਪਾਂ ਜ਼ਰੂਰ ਗਾਂਹ ਤੋਰੀ ਹੋਈ ਆ ਤੇ ਤੁਰਦੀ ਹੋ ਰਹਿਣੀ ਗਾਂਹ ਦੀ ਗਾਂਹ। ਹੋਰ ਵੀ ਸਿੰਘ ਹੋਣਗੇ, ਬਾਜ ਰੱਖਣਗੇ ਘੋੜੇ। ਬਾਕੀ ਮਹਾਰਾਜ ਕਹਿੰਦੇ ਦੌੜਾਣੇ ਕੋ ਘੋੜਾ, ਉਡਾਣੇ ਕੋ ਬਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਡਾ ਚੌਂ ਕੁੰਟਾਂ ਵਿੱਚ ਰਾਜ, ਸਾਡਾ ਤਾਂ ਚੌਂ ਕੁੰਡਾਂ ਵਿੱਚ ਰਾਜ ਆ।
ਮਹਾਰਾਜ, ਬਾਬਾ ਜੀ, ਇਹ ਵੀ ਗੱਲ ਦੱਸੋ, ਬਾਜ ਹੀ ਰੱਖਣ ਦੇ ਪਿੱਛੇ ਰਾਜ ਕੋਈ ਹੋਣਾਗਾ, ਕੋਈ ਖਾਸੀਅਤ ਬਾਜ ਦੀ ਹੋਊਗੀ, ਕਿਉਂਕਿ ਪੰਛੀ ਜਾਨਵਰ ਤਾਂ ਹੋਰ ਵੀ ਬੜੇ ਨੇ।
ਬਿਲਕੁਲ ਜੀ, ਦੇਖੋ ਜਿਹੜਾ ਬਾਜ ਹੈ ਇੱਕ ਸਾਰੇ ਪੰਛੀਆਂ ਤੋਂ ਅਲੱਗ ਆ। ਸਭ ਤੋਂ ਪਹਿਲੀ ਗੱਲ ਹੈ ਕਿ ਸਿੰਘਾਂ ਔਰ ਬਾਜ ਦੇ ਗੁਣ ਬਹੁਤ ਰਲਦੇ ਆ। ਜਿਹੜਾ ਬਾਜ ਆ ਇਹ ਕਦੀ ਗੁਲਾਮ ਨਹੀਂ ਰਹਿ ਸਕਦਾ। ਦੂਜੀ ਗੱਲ ਇਹ ਆ ਕਿ ਇਹ ਜਦੋਂ ਵੀ ਅਸਮਾਨ ਦੇ ਉੱਪਰ ਉੱਡਦਾ, ਹਜ਼ਾਰਾਂ ਫੀਟ ਦੂਰ ਤੋਂ ਵੀ ਇਹਦੀ ਨਿਗਾਹ ਪਰਦਾਸ ਪੜ੍ਹਦੇ ਆ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਠੀਕ ਆ।
ਮਤ ਉੱਚੀ।
ਇਹਦਾ ਜਿਹੜਾ ਮੱਤ ਜਿਹੜੀ ਬਹੁਤ ਉੱਚੀ ਹੁੰਦੀ ਆ ਤੇ ਜਿਹੜਾ ਮਨ ਨੀਵਾਂ ਹੁੰਦਾ ਵਾ, ਯਾਨੀ ਕਿ ਉੱਪਰ ਉਡਾਰੀ ਮਾਰਦਾ, ਇਹਦੀ ਥੱਲੇ ਨਿਗਾਹ ਹੁੰਦੀ ਆ।
ਹੂੰ
ਸੋ ਇਸ ਤਰ੍ਹਾਂ ਇਹ ਗੁਲਾਮੀ ਕਬੂਲ ਨਹੀਂ ਕਰਦਾ। ਦੂਜੀ ਗੱਲ ਹੈ ਕਿ ਸਿੰਘ ਕਦੀ ਕਿਸੇ ਦਾ ਹੱਕ ਨਹੀਂ ਮਾਰਦੇ, ਇਹ ਵੀ ਕਦੀ ਕਿਸੇ ਦਾ ਹੱਕ ਨਹੀਂ ਮਾਰਦੇ ਨੇ, ਆਪਣਾ ਸ਼ਿਕਾਰ ਕਰਨਾ ਆਪਣਾ ਖਾਣਾ, ਠੀਕ ਹੈ ਜੀ, ਆਪਣਾ ਸ਼ਿਕਾਰ ਕਰੂਗਾ ਚਾਹੇ ਜਿੰਨੇ ਦਿਨ ਮਰਜ਼ੀ ਇਹ ਭੁੱਖਾ ਰਵੇ।
ਅੱਛਾ।
ਦੂਜੀ ਗੱਲ ਹੈ ਕਿ ਇਹਦੀ ਉਮਰ 60 ਸਾਲ ਹੁੰਦੀ ਆ। ਜਦੋਂ ਇਹ 40 ਸਾਲ ਦੀ ਉਮਰ ਦੇ ਵਿੱਚ ਹੁੰਦਾ, ਇਹ 'ਤੇ ਇੱਕ ਇਹੋ ਜਿਹੀ ਮੁਸੀਬਤ ਬਣ ਜਾਂਦੀ ਆ, ਜਾਂ ਤੇ ਇਹਨੂੰ ਮਰਨਾ ਪੈਂਦਾ ਜਾਂ ਇਹਨੂੰ ਫਿਰ ਦਰਦ ਝੱਲਣਾ ਪੈਂਦਾ। ਜਦੋਂ ਇਹ 40 ਸਾਲ ਦੀ ਉਮਰ ਦੇ ਆਉਂਦੀ, ਇਹਦੀ ਚੁੰਝ ਜਿਹੜੀ ਵੱਡੀ ਹੋ ਜਾਂਦੀ ਆ, ਜਿਹਦੇ ਨਾਲ ਕਿ ਇਹ ਸ਼ਿਕਾਰ ਖਾ ਨਹੀਂ ਪਾਉਂਦਾ। ਇਹਦੇ ਜਿਹੜੇ ਪੰਜੇ ਆ ਬਹੁਤ ਜ਼ਿਆਦਾ ਵੱਧ ਜਾਂਦੇ ਆ, ਜਿਹਦੇ ਨਾਲ ਇਹ ਸ਼ਿਕਾਰ ਨੂੰ ਫੜ ਨਹੀਂ ਪਾਉਂਦਾ। ਜਿਹੜੇ ਪਰ ਹੁੰਦੇ ਬਹੁਤ ਜ਼ਿਆਦਾ ਭਾਰੇ ਹੁੰਦੇ, ਜਿਹਦੇ ਨਾਲ ਉੱਡ ਨਹੀਂ ਪਾਉਂਦਾ। ਫਿਰ ਇਹ ਇਸ ਸਿਚੁਏਸ਼ਨ ਦੇ ਵਿੱਚ ਇਹ ਨਾ ਤਾਂ ਸ਼ਿਕਾਰ ਕਰ ਸਕਦਾ ਨਾ ਉੱਡ ਸਕਦਾ, ਯਾਨੀ ਕਿ ਇੱਕ ਹਿਸਾਬ ਦਾ ਸ਼ਸਤਰਹੀਣ ਹੋ ਜਾਂਦਾ ਪੂਰੀ ਤਰ੍ਹਾਂ। ਫਿਰ ਇਹ ਸੋਚਦਾ ਕਿ ਮੈਂ ਸ਼ਿਕਾਰ ਹੋਰ ਨਾਲੋਂ ਚੰਗਾ, ਇਹ ਖੁੱਲ੍ਹੇ ਇਲਾਕੇ ਚਲ ਜਾਂਦਾ ਪਹਾੜਾਂ ਦੇ। ਸਭ ਤੋਂ ਪਹਿਲੇ ਜਾ ਕੇ ਉੱਥੇ ਆਪਣੀ ਚੁੰਝ ਤੋੜਦਾ ਵਾ।
ਅੱਛਾ।
ਜਦੋਂ ਚੁੰਝ ਤੋੜਦਾ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ ਇਹਨੂੰ।
ਠੀਕ ਹੈ ਜੀ। ਉਸ ਤੋਂ ਬਾਅਦ ਇਹ ਪੰਜੇ ਤੋੜਦਾ ਆਪਣੇ। ਹੁਣ ਆਪਾਂ ਜਦੋਂ ਆਪਣੇ ਸਰੀਰ ਦੇ ਤੋੜਾਂਗੇ ਤਾਂ ਆਪਾਂ ਨੂੰ ਦਰਦ ਹੋਏਗੀ, ਆਪਾਂ ਨਹੀਂ ਕਰ ਸਕਦੇ, ਪਰ ਇਹ ਪੰਛੀ ਕਰਦਾ, ਕਿਉਂਕਿ ਇਹਨੇ ਗੁਲਾਮੀ ਕਬੂਲ ਨਹੀਂ ਕਰਨੀ, ਨਾ ਇਹਨੇ ਕਦੀ ਕਿਸੇ ਦਾ ਸੁੱਟਿਆ ਹੋਇਆ ਮਾਸ ਖਾਣਾ। ਫਿਰ ਕੁਝ ਸਮੇਂ ਬਾਅਦ ਇਹ ਆਪਣੇ ਪੰਜੇ ਤੋੜ ਕੇ ਜਦੋਂ ਇਹਦੀ 6 ਮਹੀਨਿਆਂ ਬਾਅਦ, 7 ਮਹੀਨਿਆਂ ਬਾਅਦ ਇਹਦੀ ਚੁੰਝ ਹੁੰਦੀ ਆ, ਸਭ ਤੋਂ ਪਹਿਲੇ ਆਪਣੇ ਪਰ ਕੱਢਦਾ ਵਾ ਭਾਰੇ ਹੋਏ। ਫਿਰ ਭਾਰੇ ਉਧਰ ਉਹਦੇ ਜਿਹੜੇ ਨੌ ਵੀ ਆ ਜਾਂਦੇ, ਚੁੰਝ ਹੀ ਬਰਾਬਰ ਹੋ ਗਈ। ਫਿਰ ਇਹ ਆਪਣਾ ਸ਼ਿਕਾਰ ਕਰਨ ਦੇ ਫਿਰ ਆ ਜਾਣੀ ਕਿ ਆਪਣੀ 20 ਸਾਲ ਦੀ ਉਮਰ ਇੱਕ ਹਿਸਾਬ ਦੀ ਯੰਗ ਹੋ ਕੇ ਜਿੰਦਾ ਏ।
ਮਤਲਬ ਫਿਰ ਦੁਬਾਰੇ ਜਨਮ ਹੋ ਜਾਂਦਾ ਗਾ।
ਦੁਬਾਰਾ ਹੀ ਜਨਮ ਹੁੰਦਾ ਇਹਦਾ, ਇਹ 40 ਸਾਲ ਤੋਂ ਬਾਅਦ ਇਹਦਾ ਹੁੰਦਾ ਵਾ।
ਜਿਵੇਂ ਤੁਸੀਂ ਕਿਹਾ ਕਿ ਇਹ ਕਿਸੇ ਦਾ ਸੁੱਟਿਆ ਹੋਇਆ ਮਾਸ ਨਹੀਂ ਖਾਂਦਾ, ਪੋਟੀਆਂ ਨਹੀਂ ਖਾਂਦਾ, ਹੁਣ ਜਿਵੇਂ ਤੁਸੀਂ ਘਾਹ ਪਾਲਿਆ ਹੋਇਆ ਤੇ ਫਿਰ ਹੁਣ ਵੀ ਇਹ ਆਪ ਸ਼ਿਕਾਰ ਕਰਦਾ ਜਾਂ ਇਹਨੂੰ ਤੁਸੀਂ ਆਪ ਖਵਾਉਂਦੇ ਹੋ, ਇਹ ਫਿਰ ਕਿਵੇਂ?
ਇਹ ਬਾਬਾ ਜੀ ਮਰਜ਼ੀ ਆ, ਇਹਨੇ ਆਪਣਾ ਕਰਨਾ ਆਪ ਕਰ ਲੈਂਦਾ, ਨਹੀਂ ਤਾਂ ਆਪਾਂ ਇਹਨੂੰ ਪਾਈਦਾ। ਆਪਣੇ ਕੋਲ ਦੋ ਬਾਜ ਹੋਰ ਆ ਘਰੇ। ਹੁਣ ਇਹ ਬਾਜ ਨੇ ਜਿਹੜਾ ਚੀਜ਼ ਡੱਲਾ ਮੂੰਹ 'ਚ ਪਾ ਲਿਆ, ਉਹ ਦੂਜੇ ਬਾਜ ਨੇ ਨਹੀਂ ਪਾਉਣਾ, ਤੇ ਜਿਹੜਾ ਉਹਨੇ ਪਾ ਲਿਆ ਇਹਨੇ ਨਹੀਂ ਪਾਉਣਾ।
ਅੱਛਾ,
ਇੱਕ ਦੂਜੇ ਦਾ ਜੂਠਾ ਵੀ ਨਹੀਂ ਖਾਂਦੇ, ਕਿ ਜਿਹੜਾ ਜਿਵੇਂ ਇਹਦੇ ਉਹਨੂੰ ਮਾਸ ਪਾਇਆ ਵਾ, ਇਹਨੇ ਸੁੱਟਤਾ, ਉਹੀ ਚੁੱਕ ਕੇ ਮੈਂ ਦੂਜੇ ਨੂੰ ਪਾਉਂਗਾ, ਉਹਨੇ ਮੂੰਹ ਪਰੇ ਕਰ ਦੇਣਾ, ਇਹ ਚੁੱਕ ਕੇ ਪਰੇ ਮਾਰਨਾ। ਉਹ ਇਹਦਾ ਮੈਂ ਚੁੱਕ ਕੇ ਇਹਨੂੰ ਪਾਉਂਗਾ, ਇਹ ਖਾਊਗਾ।
ਤੁਸੀਂ ਹੁਣੇ ਅਸੀਂ ਜਦੋਂ ਆਏ ਤੇ ਤੁਸੀਂ ਇਹਨੂੰ ਬਦਾਮ ਖਵਾ ਰਹੇ ਸੀਗੇ, ਕਾਜੂ ਬਦਾਮ ਦਾ ਖਾਣ ਦਾ ਬਹੁਤ ਸ਼ੌਕੀਨ ਹੁੰਦਾ ਕਹਿੰਦੇ ਬਾਜ।
ਬਿਲਕੁਲ ਬਾਬਾ ਜੀ, ਦੇਖੋ ਵੈਸੇ ਖਾਂਦਾ ਨਹੀਂ ਆ, ਪਰ ਫਤਿਹ ਸਿੰਘ ਜੀ ਦੀ ਕਿਰਪਾ ਗਈ ਇਹਨੂੰ।
ਹੂੰ
ਚਲੋ ਤੁਹਾਨੂੰ ਪਤਾ ਸ਼ਹੀਦੀ ਦਿਹਾੜੇ ਆ, ਇਹਨਾਂ ਦਿਨਾਂ 'ਚ ਮਾਸ ਇਹ ਜਗ੍ਹਾ ਤੇ ਮਿਲਣਾ ਬਹੁਤ ਮੁਸ਼ਕਲ ਆ, ਤੋ ਇਸ ਕਰਕੇ ਆਪਾਂ ਇਹਨੂੰ ਕੱਲ੍ਹ ਦਾ ਛਕਾਇਆ।
ਹੂੰ ਹੂੰ
ਆਪਾਂ ਕੱਲ੍ਹ ਦੀ ਤਿਆਰੀ ਕੀਤੀ ਹੋਈ ਤਾਂ ਆਪਾਂ ਇੱਥੇ ਆਏ ਹਾਂ। ਹੁਣ ਆਪਾਂ ਇਹ ਇਲਾਕੇ ਤੋਂ ਬਾਹਰ ਜਾਵਾਂਗੇ, ਫਿਰ ਇਹਨੂੰ ਮਾਸ ਛਕਾਵਾਂਗੇ। ਤੋ ਫਿਰ ਇਸ ਕਰਕੇ ਜਦੋਂ ਭੁੱਖਾ ਹੁੰਦਾ, ਫਿਰ ਜੋ ਦਿਲ ਕਰਦਾ ਇਹ ਛਕ ਲੈਂਦਾ, ਵੈਸੇ ਚੀਜ਼ਾਂ ਛਕਦਾ ਨਹੀਂ ਕਦੇ।
ਠੀਕ ਹੈ। ਇਹਦੀ ਕਿੰਨੀ ਉਮਰ ਆ ਹੁਣ?
ਇਹਦੀ ਬਾਬਾ ਜੀ 1.5 ਸਾਲ ਉਮਰ ਹੈਗੀ।
ਅੱਛਾ, 1.5 ਸਾਲ ਦੀ ਉਮਰ ਆ। ਤੇ ਹੋਰ ਵੀ ਵੱਡਾ ਹੁੰਦਾ ਇਦੂ ਕਿ ਏਡਾ ਹੀ ਇਹਦਾ ਸਾਈਜ਼ ਰਹਿੰਦਾ ਹੈਗਾ?
ਹਾਂ, 1.5। ਨਹੀਂ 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 ਬਾਬਾ ਜੀ, ਇਹ ਅਜੇ ਮਤਲਬ ਮਹਾਰਾਜ ਦੀ ਅਕਾਲ ਪੁਰਖ ਦੀ ਕਿਰਪਾ ਨਾਲ ਇਹ 2-2 ਫੁੱਟ ਯਾਨੀ ਕਿ 4 ਫੁੱਟ ਅਜੇ ਹੋਰ ਨਿਕਲਣਾ ਇਹਨੇ।
ਅੱਛਾ,
ਇਹਦੇ ਜਦੋਂ ਆਪਾਂ ਦੇਖੋ ਫਲਾਵਟ ਦੀ ਉੱਤੇ ਪਾਏ ਆ ਲਓ, ਜਿਵੇਂ ਆਹ ਪੰਖ ਮਾਰਦਾ ਪਿਆ ਨਾ, ਇਹ 2 ਫੁੱਟ ਆ, ਸਮਾਂ ਪਾ ਕੇ ਇਹਦੇ ਜਿਹੜੇ ਪਰ ਆ 4 ਫੁੱਟ ਹੋਰ ਵੱਡੇ ਹੋ ਜਾਣੇ ਆ, ਤੇ ਜਿਹੜਾ ਇਹਦਾ ਸਾਈਜ਼ ਆ ਹੋਰ ਵੱਡਾ ਹੋ ਜਾਣਾ ਥੋੜ੍ਹਾ ਜਿਹਾ।
ਹਾਂ, ਹੂੰ, ਅੱਛਾ ਜੀ। ਤੇ ਬਾਬਾ ਜੀ ਉਹ ਇਹ ਜਿਵੇਂ ਕਹਿੰਦੇ ਬਾਜ ਦੀ ਤਾਂ ਪਕੜ ਜਿਹੜਾ ਬੁਰਕ ਪਾਲੇ, ਇਹ ਜਿਵੇਂ ਉੜਦਾ ਉੜਦਾ, ਜਿਵੇਂ ਤੁਸੀਂ ਦੱਸ ਰਹੇ ਸੀ ਉੱਪਰ ਇੰਨਾ ਉੱਚਾ ਉੜਦਾ ਹੋਇਆ ਤੇ ਥੱਲੋਂ ਇਹ ਸਮੁੰਦਰ ਦੇ ਵਿੱਚੋਂ ਫੜ ਕੇ ਆਪਦਾ ਸ਼ਿਕਾਰ ਲੈ ਜਾਂਦਾ ਹੈਗਾ, ਪੰਜਿਆਂ ਦੇ ਵਿੱਚ ਬੜੀ ਜਾਨ ਹੁੰਦੀ ਆ, ਫਿਰ ਤੁਸੀਂ ਇਹਨੂੰ ਸੰਭਾਲਦੇ ਹੋ ਤੇ ਤੁਹਾਨੂੰ ਨਹੀਂ ਕੁਛ ਕਹਿੰਦਾ ਇਹ?
ਬਾਬਾ ਜੀ ਸਾਡਾ ਫਿਰ ਪਲਿਆ ਹੋਇਆ ਨਾ, ਸਾਨੂੰ ਕੁਛ ਨਹੀਂ ਕਹਿੰਦਾ। ਬਸ ਇਹ ਕਿ ਆਪਣੀ ਸੇਫਟੀ ਲਈ, ਜਿਵੇਂ ਹੁਣ ਦੇਖੋ ਪੰਛੀ ਆ, ਹੁਣ ਕਈ ਮੌਕੇ ਬੈਠਾ ਇਹਦੀ ਪਕੜ ਆਟੋਮੈਟਿਕ ਮਜ਼ਬੂਤ ਆ, ਉਹ ਜਦੋਂ ਬੈਂਡ ਕਰਦਾ ਤੇ ਸਾਡੇ ਪੰਜੇ ਖੁੱਬਦੇ ਆ।
ਹੂੰ
ਤੇ ਕਈ ਮੌਕੇ ਆਪਾਂ ਇਹਨੂੰ ਨੰਗੇ ਹੱਥਾਂ ਨਾਲ ਵੀ ਫੜਦੇ, ਸਾਡੇ ਜਿਹੜੇ ਘਰ ਦੇ ਫੈਮਿਲੀ ਮੈਂਬਰ ਆ ਉਹ ਵੀ ਇਹਨੂੰ ਫੜ ਲੈਂਦੇ, ਬੱਚੇ ਤੱਕ ਇਹਨੂੰ ਫੜ ਲੈਂਦੇ ਆ।
ਹੂੰ
ਪਰ ਜੇ ਬਾਹਰ ਦਾ ਬੱਚਾ ਜਾਂ ਕੋਈ ਇਹਨੂੰ ਹੱਥ ਲਾਊਗਾ, ਇਹਨੇ ਹੱਥ ਨਹੀਂ ਲਾਉਣ ਦੇਣਾ, ਕਿਉਂਕਿ ਇਹ ਮਤਲਬ ਫੈਮਿਲੀ ਦੇ ਵਿੱਚ।
ਅੱਛਾ, ਮਤਲਬ ਇਹਨੂੰ ਇੰਨੀ ਸਮਝ ਹੁੰਦੀ ਆ ਵੀ ਇਹ ਮੇਰੇ ਆਪਣੇ ਆ ਤੇ ਇਹ ਬਾਹਰਲੇ ਬੰਦੇ ਆ, ਵੀ ਮੈਂ ਇਹਨਾਂ ਨਾਲ ਹਜੇ ਇੰਨਾ ਘੁਲਣਾ ਨਹੀਂ।
ਹਾਂ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਤਾਂ ਕਰਕੇ ਤੇ ਜਿਹੜੀ ਗੁਣ ਹੈ ਸਿੰਘਾਂ ਦੇ ਨਾਲ ਬਹੁਤ ਰਲਦੇ ਆ। ਦੇਖੋ ਸਿੱਖ ਪੰਥ ਦੇ ਵਿੱਚ ਚਾਰ ਜਿਹੜੇ ਜੀਵ ਆ ਧਰਤੀ ਦੇ ਉੱਪਰ ਪਾਣੀ ਦੇ ਵਿੱਚ, ਉਹ ਉਹਨਾਂ ਦੇ ਜਿਹੜੇ ਸਿੰਘਾਂ ਦੇ ਨਾਲ ਬਹੁਤ ਗੁਣ ਰਲਦੇ ਆ। ਸਭ ਤੋਂ ਪਹਿਲਾਂ ਆਪਾਂ ਕਵਾਂਗੇ ਬਾਜ।
ਓਏ ਤੂਫਾਨ ਸਿੰਘ।
ਬਾਜ ਔਰ ਸਿੰਘਾਂ ਦਾ ਬਹੁਤ ਜ਼ਿਆਦਾ ਮੇਲ ਆ, ਇਸ ਕਰਕੇ ਸਿੰਘ, ਕਿਉਂਕਿ ਸਿੰਘ ਕਦੀ ਗੁਲਾਮੀ ਨਹੀਂ ਕਰਦੇ, ਇਹਦੇ ਬਾਜ ਨਾਲ ਗੁਣ ਮਹਾਰਾਜ ਨੇ ਬਾਜ ਰੱਖਿਆ ਹੋਇਆ ਸੀ।
ਹੂੰ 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 ਹੂੰ
ਦੂਜੀ ਗੱਲ ਆ ਸ਼ੇਰ। ਸ਼ੇਰ ਧਰਤੀ ਦੇ ਬਲਵਾਨ ਆ, ਉਹ ਸ਼ੇਰ ਦੇ ਔਰ ਸਿੰਘਾਂ ਦੇ ਗੁਣ ਰਲਦੇ ਆ। ਮਗਰਮੱਛ ਦੇ ਵੀ ਬਹੁਤ ਗੁਣ ਰਲਦੇ ਆ। ਔਰ ਜਿਹੜਾ ਕੁੰਡਲੀਆ ਸੱਪ, ਇਹ ਜਿਹੜੇ ਚਾਰ ਜੀਵ ਆ ਮਹਾਰਾਜ ਦੀ ਕਿਰਪਾ ਨਾਲ ਸਿੰਘਾਂ ਦੇ ਨਾਲ ਰਲਦੇ ਆ।
ਹੂੰ
ਸੋ ਜਿਹੜਾ ਮੁੱਖ ਆ ਇਹ ਬਾਜ ਆ, ਜਿਹੜਾ ਮਹਾਰਾਜ ਦੇ ਹੱਥਾਂ ਦੇ ਸ਼ੋਭਦਾ ਸੀ।
ਹੂੰ ਅੱਛਾ ਬਾਬਾ ਜੀ, ਹੋਰ ਖਾਸੀਅਤਾਂ ਦੱਸ ਦਿਓ ਬਾਜ ਬਾਰੇ ਸਾਨੂੰ। ਸਾਨੂੰ ਬਹੁਤੇ ਸਵਾਲ ਨਹੀਂ ਆਉਂਦੇ, ਤੁਸੀਂ ਆਪਦੇ ਦੱਸ ਦਿਓ ਹੋਰ ਇਹਦੇ 'ਚ ਕੀ ਕੀ ਖਾਸੀਅਤ ਹੁੰਦੀ ਆ, ਕੀ ਵਿਲੱਖਣ ਆ ਇਹਦਾ?
ਇਹਦੇ ਬਾਬਾ ਜੀ ਗੁਣ ਤਾਂ ਬਹੁਤ ਆ, ਕੁਝ ਸਾਨੂੰ ਪਤਾ ਵਾ, ਕੁਝ ਆਪਾਂ ਅਜੇ ਨਹੀਂ ਇੰਨਾ ਜਾਣਦੇ ਇਹਨਾਂ ਬਾਰੇ। ਜਿਹੜੇ ਗੁਣ ਆਪਾਂ ਨੂੰ ਪਤਾ ਸੀ ਉਹ ਆਪਾਂ ਤੁਹਾਨੂੰ ਦੱਸਦੇ ਕਿ ਇਹ ਕਦੀ ਗੁਲਾਮੀ ਕਬੂਲ ਨਹੀਂ ਕਰਦਾ। ਇਹ ਜਿੱਡਾ ਮਰਜ਼ੀ ਤਾਂ ਉਤਲੀ ਅਰਦਾਸ ਦੇ ਵਿੱਚ ਇਹਦਾ ਹੀ ਹੁੰਦਾ ਲਾ ਲਓ ਕਿ ਆਪਾਂ ਫਿਰ ਵੀ ਤਾਂ ਮਾੜੇ ਜਿਹੇ ਹੋ ਜਾਈਏ, ਜਿਵੇਂ ਹੁਣ ਤੁਸੀਂ ਆਪਾਂ ਕੇ ਦਰਜੇ ਚੱਲ ਜਾਈਏ, ਆਪਾਂ ਹੰਕਾਰ ਹੋ ਜਾਂਦਾ ਸਾਨੂੰ, ਇਹਨੂੰ ਹੰਕਾਰ ਨਹੀਂ ਹੁੰਦਾ। ਇਹ ਜਿੱਡਾ ਮਰਜ਼ੀ ਤਾਂ ਰਵੇ, ਇਹਦਾ ਮਨ ਥੱਲੇ ਹੀ ਰਹਿਣਾ ਵਾ। ਮਹਾਰਾਜ ਨੂੰ ਇਹ ਬਾਰਾਂ ਮਤ ਬਹੁਤ ਕਰੀਬ ਆਏ। ਉੱਪਰ ਹੁਣ ਚੂਹਾ ਵੀ ਇਹਨੂੰ ਦੇਖ ਗਿਆ ਨਾ ਥੱਲੇ, ਇਹਨੇ ਉੱਪਰ ਆਉਣਾ, ਚੂਹਾ ਲੈ ਕੇ ਤਾਂ ਚੱਲ ਜਾਣਾ, ਯਾਨੀ ਕਿ ਇੰਨਾ ਬਰੀਕੀ ਨਾਲ ਦੇਖਦਾ ਏ। ਆਪਣੀ ਇਹ ਨਿਗਾਹ ਕੁਝ 2-3 ਫੁੱਟ 5 ਫੁੱਟ ਮੀਟਰ ਚ ਆਊਗੀ, ਇਹਦੀ ਹਜ਼ਾਰਾਂ ਫੀਟ ਹੁੰਦੀ ਬਾਬਾ ਜੀ।
ਬਾਬਾ ਜੀ, ਆਮ ਤੌਰ ਤੇ ਨਾ ਕਈ ਵਾਰ ਜਦੋਂ ਨਗਰ ਕੀਰਤਨ ਨਿਕਲਦੇ ਆ ਜਾਂ ਜਿਵੇਂ ਕੱਲ੍ਹ ਨੂੰ ਨਗਰ ਕੀਰਤਨ ਸਜਾਇਆ ਜਾਣਾ ਇਸ ਧਰਤੀ ਦੇ ਉੱਤੋਂ ਹਨਾ, ਤਾਂ ਉਦੋਂ ਵੀ ਕਈ ਵਾਰ ਅਸਮਾਨ ਦੇ ਵਿੱਚ ਬਾਜ ਦੇ ਦਰਸ਼ਨ ਹੋ ਜਾਂਦੇ ਤੇ ਰੱਬ ਰੂਪੀ ਜਿਹੜੀ ਸੰਗਤ ਹੁੰਦੀ ਆ ਉਹ ਬਾਜ ਦੇ ਦਰਸ਼ਨ ਕਰਕੇ ਖੁਸ਼ ਹੁੰਦੀ ਆ। ਮੰਨਿਆ ਜਾਂਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਰੱਖਦੇ ਸੀਗੇ ਤੇ ਬਾਜ ਵੀ ਜਿਹੜਾ ਖੁਦ ਆਉਂਦਾ ਹੈਗਾ।
ਇਹ ਬਹੁਤ ਵਧੀਆ ਪੁਆਇੰਟ ਤੁਸੀਂ ਚੇਤਾ ਕਰਾਇਆ। ਇੱਕ ਗੱਲ ਤੁਸੀਂ ਯਾਦ ਰੱਖਿਓ, ਜਦੋਂ ਵੀ ਆਪਾਂ ਸੱਚ ਬੋਲਾਂਗੇ ਕੈਮਰੇ ਵਿੱਚ, ਜਦੋਂ ਵੀ ਪੰਥ ਦੇ ਪੀੜ ਪੈਂਦੀ ਆ, ਮਹਾਰਾਜ ਹਮੇਸ਼ਾ ਆਪਣਾ ਬਾਜ ਇੱਕ ਭੇਜਦਾ। ਠੀਕ ਆ ਜੀ। ਪੁਰਾਣੇ ਸਮੇਂ 'ਚ ਵੀ ਸਿੰਘਾਂ ਕੋਲ ਬਾਜ ਹੁੰਦੇ ਸੀ। ਹੁਣ ਤੁਸੀਂ ਆਪਾਂ ਬਹੁਤੀ ਦੂਰ ਨਹੀਂ ਜਾਂਦੇ, 1984 ਦਰਬਾਰ ਸਾਹਿਬ ਦੇ ਵਿੱਚ ਕਿੰਨਾ ਮਤਲਬ ਖੂਨ ਖਰਾਬਾ ਹੋਇਆ, ਦਿੱਲੀ ਵਿੱਚ ਸਾਡੇ ਭਾਈਚਾਰੇ ਦੇ ਲੋਕ ਮਾਰੇ ਗਏ। ਸੋ ਤੁਸੀਂ ਉਹਦਾ ਇਤਿਹਾਸ ਪੜ੍ਹ ਕੇ ਦੇਖੋ, ਜਦੋਂ ਪੰਥ ਦੇ ਬਹੁਤ ਜ਼ਿਆਦਾ ਭੀੜ ਸੀ, ਉਹ ਤੋਂ ਲੋਕ ਖੁਸ਼ੀਆਂ ਮਨਾ ਰਹੇ ਸੀ ਦੀਵਾਲੀ ਦੀਆਂ। ਇੱਕ ਬਾਜ ਬੰਗਲਾ ਸਾਹਿਬ ਤੇ ਆ ਕੇ ਡੇਲੀ ਬਹਿੰਦਾ ਸੀ। ਠੀਕ ਹੈ ਜੀ, ਡੇਲੀ ਬਾਜ ਬਹਿੰਦਾ ਸੀ। ਉਹ ਕੀ ਸੰਗਤ ਨੂੰ ਦਰਸ਼ਨ ਦੇ ਕੇ ਜਾਂਦਾ ਕਿ ਸੰਗਤ ਵੈਰਾਗ ਸੀ। ਫਿਰ ਉਹ ਕੋਈ ਜਿਹੜੇ ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਸੋਧਿਆ, ਉਹਦੇ ਕੋਈ ਰਿਸ਼ਤੇਦਾਰ ਸੀ ਜਿਹੜਾ ਬੇਅੰਤ ਸਿੰਘ, ਉਹ ਕਹਿੰਦੇ ਵੀ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਆ, ਇਹ ਗੁਰੂ ਮਹਾਰਾਜ ਦਾ ਸੁਨੇਹਾ ਲੈ ਕੇ ਆਇਆ ਵਾ। ਸੁਨੇਹਾ ਇਹ ਹੈ ਕਿ ਘਬਰਾਓ ਨਾ, ਗੁਰੂ ਮਹਾਰਾਜ ਤੁਹਾਡੇ ਨਾਲ ਆ। ਉਹੀ ਬਾਜ ਇੰਦਰਾ ਗਾਂਧੀ ਦੇ ਕੋਠੇ ਤੇ ਦੇਖਿਆ ਗਿਆ। ਫਿਰ ਸਤਿ ਸਿੰਘ ਕਹਿੰਦੇ ਕਿ ਉਹੀ ਬਾਜ ਹੈ ਜਿਹੜਾ ਬੰਗਲਾ ਸਾਹਿਬ। ਕਹਿੰਦੇ ਮੰਨਾਂਗਾ ਤਾਂ ਜੇ ਮੇਰੇ ਹੱਥ ਤੇ ਬਹਿ ਗਿਆ। ਉਹਨੇ ਹੱਥ ਅੱਗੇ ਕਰਿਆ, ਅੱਗੇ ਬਹਿ ਗਿਆ। ਕਹਿੰਦੇ ਇਹਦਾ ਮਤਲਬ ਕਿ ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਦੋਵਾਂ ਨੇ ਥਾਪੜਾ ਤੁਹਾਨੂੰ ਠੋਕੋ, ਤੇ ਬਾਬਾ ਜੀ ਉਹ ਸੇਵਾ ਕੀਤੀ ਆ। ਸੁਨੇਹਾ ਕੌਣ ਲੈ ਕੇ ਆਇਆ? ਬਾਜ। ਇਹਨੂੰ ਆਪਾਂ ਪਹਿਰੇਦਾਰ ਦੇ ਨਾਲ ਜਾਣਿਆ ਜਾਂਦਾ।
ਗੱਲ ਕਹੀ ਜਾਂਦੀ ਆ, ਮੈਂ ਬੋਲਿਆ ਵੀ ਸੀਗਾ ਆਪਣੀ ਸ਼ੁਰੂਆਤ ਦੇ ਅੰਦਰ ਕਿ ਚਿੜੀਆਂ ਦੇ ਨਾਲ ਮੈਂ ਬਾਜ ਲੜਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਊਂ। ਇਹਦਾ ਇਤਿਹਾਸ ਵੀ ਦੱਸੋ, ਕਿਉਂ ਗੁਰੂ ਪਾਤਸ਼ਾਹ ਨੇ ਇਹ ਅਖਾਣ ਬੋਲੀ ਸੀ?
ਦੇਖੋ, ਇਹਦੇ ਦੋ ਮੈਂ ਤੁਹਾਨੂੰ ਪੁਆਇੰਟ ਦੱਸ ਦੇਵਾਂ। ਜਦੋਂ ਖੰਡੇ ਬਾਟੇ ਦੀ ਪਾਹੁਲ ਨਹੀਂ ਸੀ ਛਕੀ ਨਾ, ਉਦੋਂ ਜਿਹੜੇ ਆਪਾਂ ਮਤਲਬ ਜਿਹੜੇ ਮੁਗਲ ਸੀ ਬਹੁਤ ਜ਼ੁਲਮ ਕਰਦੇ ਸੀ। ਇੱਕ ਲੋਕ ਗਊ ਦੀ ਤਰ੍ਹਾਂ ਸੀ ਉਹਨਾਂ ਲਈ, ਬੱਕਰੀਆਂ ਦੀ ਤਰ੍ਹਾਂ ਸੀ, ਹਲਾਲ ਕਰਦੇ ਸੀ ਉਹਨਾਂ ਨੂੰ। ਫਿਰ ਮਹਾਰਾਜ ਇਹਦੇ ਕਹਿਣ ਦਾ ਮਤਲਬ ਇਹ ਨਹੀਂ ਕਿ ਇਹਨਾਂ ਬਾਜਾਂ ਨੂੰ, ਜੇ ਆਪਾਂ ਵੀ ਬਾਜ ਹਾਂ। ਅੰਮ੍ਰਿਤ ਖੰਡੇ ਬਾਟੇ ਦੀ ਪਾਹੁਲ ਛਕ ਕੇ ਬਾਬਾ ਜੀ 1.25 ਲੱਖ ਨਾਲ ਭਾਰੀ ਸੀ। ਹੁਣ ਮੈਂ ਤੁਹਾਨੂੰ ਪੁਆਇੰਟ ਦੱਸਦਾ ਵਾਂ। ਜਦੋਂ ਮਹਾਰਾਜ ਨੇ 1699 ਵਿੱਚ ਖਾਲਸਾ ਪੰਥ ਸਜਾਇਆ ਨਾ, ਪਹਿਲੇ ਮਹਾਰਾਜ ਨੇ ਜਿਹੜੀ ਪਾਹੁਲ ਸੀ ਉਹ ਜਿਹਦੇ ਵਿੱਚ ਪਤਾਸੇ ਨਹੀਂ ਸੀ ਪਾਏ ਅਜੇ ਮਾਤਾ ਸਾਹਿਬ ਦੇਵਾ ਜੀ ਨੇ, ਉਹ ਪਹਿਲੇ ਦੋ ਬਾਜਾਂ ਨੂੰ ਛਕਾਈ ਆ। ਠੀਕ ਹੈ ਜੀ, ਜੋ ਕਿਉਂਕਿ ਬਾਣੀ ਤੋਂ ਬਾਣੀ ਦਾ ਪ੍ਰਤਾਪ ਦੋਵਾਂ ਦੇ ਵਿੱਚ ਆ ਗਿਆ, ਬਾਣੀ 'ਚ ਇੰਨੀ ਤਾਕਤ ਆ। ਜਦੋਂ ਜਦੋਂ ਉਹਨਾਂ ਨੇ ਛਕਾਇਆ ਨਾ ਅੰਮ੍ਰਿਤ, ਦੋਵੇਂ ਬਾਜ ਆਪਸ ਦੇ ਵਿੱਚ ਲੜ ਲੜ ਕੇ ਮਰ ਗਏ। ਤੇ ਮਾਤਾ ਸਾਹਿਬ ਜੀ ਨੇ ਕਿਹਾ ਕਿ ਗੁਰੂ ਮਹਾਰਾਜ ਜੀ, ਇਸ ਤਰ੍ਹਾਂ ਜੇ ਸਾਡਾ ਖਾਲਸਾ ਇਸ ਤਰ੍ਹਾਂ ਅੰਮ੍ਰਿਤ ਛਕੂਗਾ, ਇਹ ਤਾਂ ਆਪਸ 'ਚ ਲੜ ਲੜ ਕੇ ਮਰ ਜਾਣਗੇ, ਖਾਲਸੇ ਵਿੱਚ ਮਿਠਾਸ ਜ਼ਰੂਰੀ ਆ। ਫਿਰ ਮਾਤਾ ਸਾਹਿਬ ਜੀ ਨੇ ਜਿਹੜੀ ਖੰਡੇ ਬਾਟੇ ਦੀ ਪਾਹੁਲ ਦੇ ਵਿੱਚ ਪਤਾਸੇ ਛਕਾਏ ਕਿ ਵੀਰ ਰਸ ਦੇ ਨਾਲ ਨਾਲ ਮਿਠਾਸ ਵੀ ਜ਼ਰੂਰੀ ਹੈ। ਸੋ ਉਸ ਤੋਂ ਬਾਅਦ ਜਦੋਂ ਫਿਰ ਗੁਰੂ ਗੋਬਿੰਦ ਸਿੰਘ ਕਹਿੰਦੇ, ਜਦੋਂ ਉਹਨਾਂ ਛਕਾਈ, ਫਿਰ ਇੱਕ ਚਿੜੀ ਨੂੰ ਅੰਮ੍ਰਿਤ ਛਕਾਇਆ ਗਿਆ, ਬਾਜਾਂ ਦੇ ਨਾਲ ਲੜਾਇਆ, ਚਿੜੀ ਨੇ ਬਾਜ ਤੋੜ ਕੇ ਘੱਤਿਆ। ਫਿਰ ਮਹਾਰਾਜ ਕਹਿੰਦੇ, ਚਿੜੀਆਂ ਸੇ ਮੈਂ ਬਾਜ ਲਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਫਿਰ ਮਹਾਰਾਜ ਕਹਿੰਦੇ ਕਿ ਆ ਲਓ, ਚਿੜੀਆਂ ਵੀ ਹੁਣ ਜਿਹੜੀਆਂ ਲੜਨਗੀਆਂ। ਹੁਣ ਦੇਖੋ ਅੱਜ ਸਿੰਘਣੀਆਂ ਵਾ ਅੰਮ੍ਰਿਤ ਛਕਦੀਆਂ ਬੀਬੀਆਂ ਇਸਤਰੀਆਂ, ਉਹ ਵੀ ਭਾਰੂ ਪੈਂਦੀਆਂ ਨੇ। ਜਿਵੇਂ ਹੁਣ ਮਾਤਾ ਹਰਸ਼ਰਨ ਕੌਰ ਜੀ, ਜਿਨ੍ਹਾਂ ਨੇ ਸੰਸਕਾਰ ਕਰਿਆ ਸੀ 40 ਸਿੰਘਾਂ ਦਾ ਨਾਲ ਵੱਡੇ ਸਾਹਿਬਜ਼ਾਦਿਆਂ ਦਾ। ਉਹ ਤੋਂ ਬਾਅਦ ਸਾਡੇ ਮਾਝੇ, ਆਪਾਂ ਮਾਝੇ ਵਾਲੇ ਆ, ਮਾਝੇ ਦੀ ਸ਼ਾਨ ਮਾਤਾ ਭਾਗ ਕੌਰ ਜੀ, ਇਤਿਹਾਸ ਪੜ੍ਹ ਕੇ ਦੇਖੋ, ਕਹਿ ਤੇਗ ਨਾ ਤੇਗ ਵਾਹੀ ਮਾਂ ਨੇ, ਹਨਾ। ਸੋ ਉਹ ਚਿੜੀਆਂ ਦੇ ਨਾਲ ਬਾਜ, ਜੇ ਆਪ ਤੁਸੀਂ ਅੰਮ੍ਰਿਤ ਛਕ ਲੋਗੇ, ਤੁਸੀਂ ਬਾਜ ਬਣ ਜਾਓਗੇ ਗੁਰੂ ਦੇ। ਜੇ ਕੋਈ ਇਸਤਰੀ ਛਕ ਲੇਗੀ, ਉਹ ਚਿੜੀ ਬਣ ਜਾਊਗੀ, ਚਿੜੀ ਬਾਜ ਮਾਰ ਦੂਗੀ। ਇੰਨੀ ਇੰਨੀ ਤਾਕਤ ਆ ਉਹਦੇ ਵਿੱਚ।
ਜੀ, ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।
ਤਾਂ ਇਹ ਬਾਜ ਦਾ ਜਿਹੜਾ ਇਤਿਹਾਸ, ਐਡਾ ਲੰਬਾ ਇਤਿਹਾਸ ਜਿਹੜਾ ਅਸੀਂ ਇਹਨਾਂ ਵੀਰ ਤੋਂ, ਨਿਹੰਗ ਸਿੰਘ ਵੀਰ ਨੇ ਸਾਨੂੰ ਦੱਸਿਆ ਕਿ ਗੁਰੂ ਪਾਤਸ਼ਾਹ ਬਾਜ ਕਿਉਂ ਰੱਖਦੇ ਸੀ, ਕਿਉਂ ਕਿਹਾ ਸੀ ਮੈਂ ਚਿੜੀਆਂ ਦੇ ਨਾਲ ਬਾਜ ਲੜਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਊਂ। ਤੇ ਇਸ ਬਾਜ ਦੇ ਪਿੱਛੇ ਦਾ ਇਤਿਹਾਸ ਜਾਣਨ ਦੀ ਕੋਸ਼ਿਸ਼ ਕੀਤੀ ਆ, ਉਸ ਅਖਾਣ ਦੇ ਪਿੱਛੇ ਦਾ ਇਤਿਹਾਸ ਜਾਣਨ ਦੀ ਕੋਸ਼ਿਸ਼ ਕੀਤੀ ਆ। ਕੈਮਰਾਮੈਨ ਗੁਰਜਿੰਦਰ ਸਿੰਘ ਦੇ ਨਾਲ ਮੈਂ Rajdeep Singh Bhullar.